ਮਨੂ ਸ਼ਰਮਾ ਜੀ, ਲੋਕ ਸਭਾ ਚੋਣਾਂ ਸਿਰ ਤੇ ਨੇ, ਪਰ ਹਾਲੇ ਤੱਕ ਕਾਂਗਰਸ ਪਾਰਟੀ ਨੇ ਲੋਕ ਸਭਾ ਹਲਕਾ ਪਟਿਆਲਾ ਤੋਂ ਕਿਸੇ ਵੀ ਵਿਅਕਤੀ ਨੂੰ ਟਿਕਟ ਨਹੀਂ ਅਨਾਉਂਸ ਕੀਤੀ। ਇਹਦੇ ਬਾਰੇ ਕੀ ਕਾਰਨ ਹੈ, ਕੀ ਗੱਲਾਂ ਨੇ?
ਪੱਤਰਕਾਰ ਸਾਹਿਬ, ਜਿਹੜੀ ਕਾਂਗਰਸ ਪਾਰਟੀ ਹੈ, ਇੱਕ ਬਹੁਤ ਵੱਡਾ ਸਮੁੰਦਰ ਹੈ, ਉਹਦੇ ਵਿੱਚ ਬਹੁਤ ਹੀ ਯੋਗ ਕੈਂਡੀਡੇਟ ਨੇ। ਤੁਹਾਨੂੰ ਪਤਾ ਹੀ ਹੈ, ਪਟਿਆਲੇ ਤੋਂ 4 ਤੋਂ 5 ਕੈਂਡੀਡੇਟਾਂ ਨੇ ਅਪਲਾਈ ਕੀਤਾ ਹੈ। ਪਾਰਟੀ ਯੋਗਤਾ ਦੇ ਅਨੁਸਾਰ ਟਿਕਟ ਦੇਗੀ, ਕਿਉਂਕਿ ਪਾਰਟੀ ਨੇ ਆਪਣੇ ਲੈਵਲ ਤੇ ਵੀ ਸਰਵੇ ਕਰਾਇਆ ਤੇ ਉਹਨਾਂ ਨੂੰ ਜਿਹੜਾ ਲੱਗੇਗਾ ਵੀ ਵਿਰੋਧੀਆਂ ਨੂੰ ਮਾਤ ਦੇ ਸਕਦਾ, ਉਹਨੂੰ ਹੀ ਪਾਰਟੀ ਟਿਕਟ ਦੇਗੀ।
ਤੁਹਾਡੇ ਹਿਸਾਬ ਦੇ ਵਿੱਚ ਜਿਵੇਂ ਧਰਮਵੀਰ ਗਾਂਧੀ ਨੂੰ ਟਿਕਟ ਦੇਣ ਦੀ ਪੇਸ਼ਕਸ਼ ਕੀਤੀ ਗਈ ਹੈ ਤੇ ਉਹ ਪਿਛਲੇ ਦਿਨੀ ਸ਼ਾਮਲ ਹੋਏ ਨੇ ਕਾਂਗਰਸ, ਕੀ ਉਹ ਠੀਕ ਹੈ ਫੈਸਲਾ?
ਸਰ, ਕਾਂਗਰਸ ਹਾਈ ਕਮਾਨ ਦਾ ਜੋ ਵੀ ਫੈਸਲਾ ਹੋਏਗਾ, ਵਰਕਰ ਹੋਣ ਦੇ ਨਾਤੇ ਸਿਰ ਮੱਥੇ। ਤੇ ਡਾਕਟਰ ਗਾਂਧੀ ਜੀ ਇੱਕ ਸਾਫ਼ ਅਕਸ ਦੇ ਚਿਹਰੇ ਨੇ। ਉਹਨਾਂ ਨੇ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਮਹਾਰਾਣੀ ਰਹਿ ਕੇ ਮਹਾਰਾਣੀ ਪ੍ਰਨੀਤ ਕੌਰ ਨੂੰ ਹਰਾਇਆ ਸੀਗਾ, ਵੱਡੇ ਮਾਰਜਨ ਦੇ ਨਾਲ ਜ਼ਮਾਨਤ ਜ਼ਬਤ ਕਰਾਤੀ ਸੀਗੀ। ਤੇ ਜਿਹੜੇ ਬਾਕੀ ਕੈਂਡੀਡੇਟ ਹੈ, ਵਿਜੇਂਦਰ ਸਿੰਗਲਾ ਜੀ ਨੂੰ ਛੱਡ ਕੇ, ਉਹਨਾਂ ਨੇ ਆਪਣੀ 35,000 40,000 ਦੀ ਹਾਰ ਹੋਈ ਹੈ ਜਿਹੜੀ, ਉੱਥੋਂ ਸਟਾਰਟ ਕਰਨਾ ਹੈ, ਤੇ ਜਿਹੜਾ ਇਹਨਾਂ ਨੇ ਸਟਾਰਟ ਕਰਨਾ ਹੈ, ਉਹ ਕਰਨਾ 1.5 ਲੱਖ ਤੋਂ। ਡਾਕਟਰ ਗਾਂਧੀ ਜੀ ਦੀ ਪੂਰੀ ਡਿਮਾਂਡ ਹੈ ਪੂਰੇ ਲੋਕ ਸਭਾ ਪਟਿਆਲਾ ਹਲਕੇ ਦੇ ਵਿੱਚ। ਮੈਨੂੰ ਲੱਗਦਾ ਉਹ ਵਿਜੇਂਦਰ ਸਿੰਗਲਾ ਔਰ ਡਾਕਟਰ ਗਾਂਧੀ ਦੋਨੋਂ ਹੀ ਯੋਗ ਕੈਂਡੀਡੇਟ ਹੈ, ਜਿਨ੍ਹਾਂ ਨੂੰ ਵੀ ਕਾਂਗਰਸ ਹਾਈ ਕਮਾਂਡ ਟਿਕਟ ਦੇਗੀ ਤੇ ਮੈਨੂੰ ਲੱਗਦਾ ਬਹੁਤ ਵਧੀਆ ਜਿੱਤ ਪ੍ਰਾਪਤ ਕਰਨਗੇ।
ਕਈ ਆਪਣੇ ਕਾਂਗਰਸੀ ਕਹਿ ਰਹੇ ਨੇ ਵੀ ਟਕਸਾਲੀ ਨੂੰ ਟਿਕਟ ਦਿਓ, ਟਕਸਾਲੀ ਨੂੰ ਟਿਕਟ ਦਿਓ, ਆਪਣੇ ਆਪ ਨੂੰ ਟਕਸਾਲੀ ਸਮਝ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਸਰ, ਅਸਲ ਦੇ ਵਿੱਚੋਂ ਜਿਹੜੇ ਟਕਸਾਲੀ ਗੱਲ ਕਰਦੇ ਆ ਨਾ, ਉਹ ਆਪ ਦੂਜੀ ਪਾਰਟੀਆਂ ਛੱਡ ਕੇ ਆਏ ਹੋਏ ਆ, ਤੇ ਜਿਹੜੇ ਕੋਈ ਉੱਥੇ ਪ੍ਰਧਾਨ ਜਾ ਕੇ ਬਾਈਟ ਦੇ ਰਿਹਾ ਜਾਂ ਕੁਝ ਕਹਿ ਰਹੇ ਆ ਆਮ ਵਰਕਰ, ਉਹ ਕੋਈ ਕਾਂਗਰਸ ਦੇ ਵਰਕਰ ਨਹੀਂ ਹੈਗੇ। ਅਸਲ ਦੇ ਵਿੱਚ ਉਹ ਕਾਂਗਰਸ ਦੇ ਚਮਚੇ ਨੇ, ਠੀਕ ਹੈ, ਉਹ ਲੀਡਰਾਂ ਦੇ ਚਮਚੇ ਨੇ, ਕਾਂਗਰਸੀ ਲੀਡਰਾਂ ਦੇ, ਕਿਉਂਕਿ ਕਾਂਗਰਸ ਵਰਕਰ ਨਹੀਂ। ਅਗਰ ਕਾਂਗਰਸ ਵਰਕਰ ਹੁੰਦਾ ਨਾ, ਉਹ ਕਦੇ ਵੀ ਆਪਣੀ ਜ਼ਮੀਰ ਮਾਰ ਕੇ ਕੋਈ ਕਿਸੇ ਦਾ ਵਿਰੋਧ ਨਹੀਂ ਕਰਦਾ, ਉਹਦਾ ਪਾਰਟੀ ਦੇ ਨਾਲ ਹੀ ਖੜਾ ਰਹਿੰਦਾ।
ਤੇ ਜਿਵੇਂ ਲੋਕ ਸਭਾ ਚੋਣਾਂ 2024 ਨੇ, ਫਰਜ਼ ਕਰੋ ਇੱਥੋਂ ਕਾਂਗਰਸ ਵੱਲੋਂ ਗਾਂਧੀ ਆ ਗਿਆ ਤੇ ਭਾਜਪਾ ਵੱਲੋਂ ਮਹਾਰਾਣੀ ਆ ਗਈ ਤੇ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਵੀਰ ਹੈ, ਤਾਂ ਤੁਸੀਂ ਇੱਥੇ ਕਿਹਦਾ ਪਲੜਾ ਭਾਰੀ ਸਮਝਦੇ ਹੋ, ਕਿਹਦੇ ਕਿਹਦੇ ਵਿੱਚ ਟੱਕਰ ਹੋਏਗੀ?
ਸਰ, ਮੇਨ ਜਿਹੜੀ ਟੱਕਰ ਦੇਖੀ ਜਾ ਰਹੀ ਹੈ, ਕਾਂਗਰਸ ਔਰ ਬੀਜੇਪੀ ਦੇ ਵਿੱਚ ਹੀ ਦੇਖੀ ਜਾ ਰਹੀ ਹੈ, ਠੀਕ ਹੈ। ਬਾਕੀ ਕੋਈ ਪਾਰਟੀਆਂ ਦਾ ਆਧਾਰ ਨਹੀਂ ਹੈਗਾ, ਨਾ ਅਕਾਲੀ ਦਲ ਦਾ, ਨਾ ਆਮ ਆਦਮੀ ਦਾ, ਤੇ ਜਿਹੜੀ ਮੇਨ ਟੱਕਰ ਆ ਉਹ ਕਾਂਗਰਸ ਤੇ ਬੀਜੇਪੀ ਦੀ ਹੈ। ਪਰ ਇਹਦੇ ਵਿੱਚੋਂ ਕਾਂਗਰਸ ਨੇ ਵਿਨ ਕਰ ਲੈਣਾ, ਕਿਉਂਕਿ ਬੀਜੇਪੀ ਦਾ ਬਹੁਤ ਜ਼ਿਆਦਾ ਵਿਰੋਧ ਹੈ ਪਿੰਡਾਂ ਦੇ ਵਿੱਚ, ਤੇ ਕਾਂਗਰਸ ਦਾ ਕੈਂਡੀਡੇਟ ਹੀ ਵਿਨ ਹੋਏਗਾ।
ਇਹ ਜਿਵੇਂ ਮਹਾਰਾਣੀ ਪ੍ਰਨੀਤ ਕੌਰ ਪਹਿਲਾਂ ਕਾਂਗਰਸ ਦੇ ਵਿੱਚ ਸੀ, ਹੁਣ ਉਹ ਕਾਂਗਰਸ ਛੱਡ ਕੇ ਭਾਜਪਾ ਚਲੇ ਗਏ, ਇਹਦਾ ਕਾਂਗਰਸ ਨੂੰ ਕਿੰਨਾ ਕੁ ਨੁਕਸਾਨ ਹੋਵੇਗਾ ਜਾਂ ਕੋਈ ਨੁਕਸਾਨ ਨਹੀਂ ਹੁੰਦਾ, ਇਹਦੇ ਬਾਰੇ ਜਾਣਕਾਰੀ ਦਿਓ।
ਸਰ, ਮਹਾਰਾਣੀ ਪ੍ਰਨੀਤ ਕੌਰ ਜੀ ਇੱਥੋਂ ਕਈ ਵਾਰ ਐਮਪੀ ਚੁਣ ਕੇ ਜਾ ਚੁੱਕੇ ਆ, ਲੇਕਿਨ ਇੱਥੇ ਕੋਈ ਰੈਵੋਲਿਊਸ਼ਨਰੀ ਬਦਲਾਵ ਨਹੀਂ ਹੋਇਆ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ, ਠੀਕ ਹੈ। ਤਾਂ ਕਿ ਜੋ ਉਹਨਾਂ ਨੂੰ ਦੇਖੋ, ਹੁਣ ਉਹਨਾਂ ਨੂੰ ਇਸ ਸਿਆਸਤ ਛੱਡ ਦੇਣੀ ਚਾਹੀਦੀ ਸੀ। ਬਦਲੇ ਕੀ ਦਲ ਬਦਲੂ ਕਹਾਉਣ ਦੇ ਨਾਤੇ ਉਹਨਾਂ ਨੂੰ ਇਹ ਕੰਮ ਸਟੈਪ ਨਹੀਂ ਚੱਕਣਾ ਚਾਹੀਦਾ ਸੀਗਾ ਤੇ ਹੁਣ ਏਜ ਵੀ ਕਾਫੀ ਹੋ ਚੁੱਕੀ ਹੈ। ਸਿਰਫ ਇੱਕ ਸੱਤਾ ਹਾਸਲ ਕਰਨ ਦੇ ਬਹਾਨੇ ਆਪਾਂ ਨੂੰ ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਅਗਰ ਉਹਨਾਂ ਨੇ ਇੰਨੇ ਹੀ ਕੰਮ ਕਰਦੇ ਤਾਂ ਉਹ ਆਪਣੇ ਚੰਗੀ ਸਿਹਤ ਦੇ ਰਹਿੰਦੇ ਹੋਏ ਵੀ ਚੰਗੇ ਕੰਮ ਕਰ ਸਕਦੇ ਸੀਗੇ ਪਟਿਆਲਾ ਲੋਕ ਸਭਾ ਦੇ ਵਿੱਚ।
ਹਾਂਜੀ ਟਿੰਕਾ ਜੀ, ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਹਾਲ ਤੱਕ ਕਾਂਗਰਸ ਪਾਰਟੀ ਨੇ ਆਪਣਾ ਉਮੀਦਵਾਰ ਐਲਾਨ ਨਹੀਂ ਕੀਤਾ, ਇਹ ਦੇਰ ਹੋਣ ਦੇ ਕੀ ਕਾਰਨ ਨੇ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਦੇਖੋ ਜੀ, ਲੋਕ ਸਭਾ ਦੌਰ ਚੱਲ ਰਿਹਾ ਹੈ। ਅੱਜ ਲਗਭਗ ਸ਼ਾਮ ਤੱਕ ਜਿਹੜਾ ਸਾਡਾ ਕੈਂਡੀਡੇਟ ਅਨਾਉਂਸ ਹੋ ਜਾਊਗਾ ਤੇ ਲਿਸਟ ਸਾਡੀ ਤਿਆਰ ਪਈ ਹੈ। ਸ਼ਾਮ ਨੂੰ ਜਾਂ ਅੱਜ ਕੱਲ੍ਹ ਸਵੇਰ ਤੱਕ ਸਾਨੂੰ ਕੈਂਡੀਡੇਟ ਸਾਨੂੰ ਸਾਹਮਣੇ ਕਰ ਦੇਣਗੇ ਜੀ।
ਅੱਛਾ, ਤੇ ਜਿਵੇਂ ਪਿਛਲੇ ਦਿਨੀ ਡਾਕਟਰ ਗਾਂਧੀ ਕਾਂਗਰਸ ਸ਼ਾਮਲ ਹੋਏ ਨੇ, ਕੀ ਉਹਨਾਂ ਨੂੰ ਟਿਕਟ ਦੇਣਾ ਜਾਇਜ਼ ਹੈ?
ਦੇਖੋ, ਇਹ ਜਿਹੜੇ ਫੈਸਲੇ ਨੇ, ਫੈਸਲੇ ਹਾਈ ਕਮਾਨ ਦੇ ਨੇ ਜੀ। ਇਹਦੇ ਵਿੱਚੋਂ ਸਾਡੇ ਵੱਲੋਂ ਜਿਹੜਾ ਵੀ ਕੈਂਡੀਡੇਟ ਸਾਨੂੰ ਕਾਂਗਰਸ ਪਾਰਟੀ ਦੇਊਗੀ, ਅਸੀਂ ਕਾਂਗਰਸ ਪਾਰਟੀ ਨਾਲ, ਅਸੀਂ ਸੱਚੇ ਸੁੱਚੇ ਕਾਂਗਰਸ ਪਾਰਟੀ ਸਿਪਾਹੀ ਹਾਂ। ਜੋ ਵੀ ਸਾਡਾ ਸੋ ਸੱਚੇ ਸਿਪਾਹੀ ਦਾ ਹੀ ਹੁੰਦਾ ਵੀ ਜਿਹੜਾ ਪਾਰਟੀ ਕੋਈ ਕੈਂਡੀਡੇਟ ਤਾਰ ਦੇ, ਉਹਦੇ ਨਾਲ ਚੱਲਣਾ, ਉਹਦੇ ਨਾਲ ਕੋਈ ਵਰਕ ਕਰਨਾ। ਅਸੀਂ ਜਿਹੜਾ ਵੀ ਸਾਨੂੰ ਪਾਰਟੀ ਕੈਂਡੀਡੇਟ ਦੇਊਗੀ, ਅਸੀਂ ਉਹਨਾਂ ਨਾਲ ਚੱਲਾਂਗੇ ਜੀ।
ਕੁਛ ਕਾਂਗਰਸ ਦੇ ਲੋਕ ਵਿਰੋਧਤਾ ਕਰ ਰਹੇ ਨੇ ਵੀ ਟਕਸਾਲੀ ਬੰਦੇ ਨੂੰ ਟਿਕਟ ਦਿਓ, ਇਹ ਹਾਲੇ ਕੱਲ੍ਹ ਕਾਂਗਰਸ ਸ਼ਾਮਲ ਹੋਏ ਨੂੰ ਦੇ ਰਹੇ ਹੋ, ਇਹ ਗਲਤ ਹੈ।
ਦੇਖੋ, ਉਹ ਉਹਨਾਂ ਦੀ ਸੋਚ ਹੋ ਸਕਦੀ ਹੈ ਜੀ, ਪਰ ਜਿਹੜਾ ਸਾਡਾ ਮੰਨਣਾ ਹੈ, ਸਾਡੀ ਚੀਜ਼ ਹੈ, ਉਹ ਆਪਣਾ ਦੇਖਣ ਕੀ ਕਰਨਗੇ ਜੀ। ਪਰ ਜੋ ਸਾਡਾ ਹੈਗਾ, ਅਸੀਂ ਪਾਰਟੀ ਦੇ ਸਿਪਾਹੀ ਹਾਂ, ਕਾਂਗਰਸ ਪਾਰਟੀ ਨਾਲ ਚੱਲਾਂਗੇ ਤੇ ਕਾਂਗਰਸ ਪਾਰਟੀ ਝੰਡਾ ਚੱਕਾਂਗੇ। ਜੋ ਸਾਡੇ ਰਾਜਾ ਵੜਿੰਗ ਪ੍ਰਧਾਨ ਜੀ ਨੇ, ਉਹਨਾਂ ਨੇ ਜਿਹੜਾ ਇਹ ਕਾਂਗਰਸ ਪਾਰਟੀ ਹੈ, ਪਹਿਲਾਂ ਐਮਐਲਏ ਇਲੈਕਸ਼ਨ ਵਿੱਚ ਅਸੀਂ ਬਹੁਤ ਕੁਛ ਝੱਲਿਆ ਤੇ ਉੱਥੇ ਸਾਡੀ ਜ਼ਮਾਨਤਾਂ ਵੀ ਜ਼ਬਤ ਹੋਈਆਂ ਨੇ ਸਾਡੇ ਕੈਂਡੀਡੇਟਾਂ ਦੀਆਂ। ਅਸੀਂ ਉਹ ਕੰਮ ਨਹੀਂ ਕਰਨਾ ਚਾਹੁੰਦੇ ਹੁਣ। ਉਹਨਾਂ ਨੇ ਉਹਦੀ ਸਖਤ ਮਿਹਨਤ ਸਦਕਾ ਰਾਜਾ ਵੜਿੰਗ ਜੀ ਨੇ ਅੱਜ ਜਿਹੜੀ ਸਾਡੀ ਕਾਂਗਰਸ ਪਾਰਟੀ ਹੈ, ਇੱਕ ਚੰਗੇ ਪਲੇਟਫਾਰਮ ਦੇ ਲਈ ਖੜੀ ਕੀਤੀ ਹੈ। ਅਸੀਂ ਉਹ ਪਲੇਟਫਾਰਮ ਦੁਬਾਰਾ ਖਰਾਬ ਨਹੀਂ ਕਰਨਾ ਚਾਹੁੰਦੇ। ਜੋ ਵੀ ਹਾਈ ਕਮਾਨ ਸਾਡੀ ਚਾਹੂਗੀ, ਜੋ ਵੀ ਕੈਂਡੀਡੇਟ ਭੇਜੂਗੀ, ਅੱਜ ਸਾਨੂੰ ਸਿਰ ਮੱਥੇ ਆ, ਅਸੀਂ ਉਹਦੇ ਨਾਲ ਚੱਲਾਂਗੇ ਤੇ ਕਦੋਂ ਨਾ ਕਦੋਂ ਲਾ ਕੇ ਅਸੀਂ ਉਹਨੂੰ ਵੋਟਾਂ ਪਾ ਕੇ ਜਿਤਾਵਾਂਗੇ ਵੀ ਤੇ ਉਹਨਾਂ ਨੂੰ ਜਿੱਤਿਆ ਕੇ ਭੇਜਾਂਗੇ ਇੱਥੋਂ।
ਪੰਜਾਬ ਵਿੱਚ 13 ਸੀਟਾਂ ਨੇ ਲੋਕ ਸਭਾ ਦੀਆਂ, ਕਾਂਗਰਸ ਕਿੰਨੀਆਂ ਸੀਟਾਂ ਜਿੱਤ ਪ੍ਰਾਪਤ ਕਰੇਗੀ?
ਦੇਖੋ, ਅਸੀਂ ਤਾਂ ਕਹਿੰਦੇ 13 ਜਿੱਤਾਂਗੇ ਜੀ। ਪੂਰਾ ਵਧੀਆ ਆਧਾਰ ਹੈ ਪੰਜਾਬ ਦੇ ਵਿੱਚ, ਪੂਰੇ ਜਿਹੜਾ ਹੁਣ ਬੋਲਬਾਲਾ ਪੰਜਾਬ ਦੇ ਭਾਵੇਂ ਸਰਕਾਰ ਦਾ, ਕਾਂਗਰਸ ਸਰਕਾਰ ਦਾ। ਜੋ ਪੰਜਾਬ ਸਰਕਾਰ ਪਹਿਲਾਂ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ, ਜੋ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਪੂਰੀ ਮਿਹਨਤ ਕੀਤੀ ਹੈ, ਸਖਤ ਮਿਹਨਤ ਨਾਲ ਅੱਜ ਜਿਹੜੀ ਸਰਕਾਰ ਹੈ ਸਾਡੀ ਕਾਂਗਰਸ ਪਾਰਟੀ ਜਿਹੜੀ ਹੈਗੀ ਹੈ, ਪੂਰੇ ਟਰੈਕ ਤੇ ਚੜ੍ਹ ਚੁੱਕੀ ਹੈ। ਉਹਦੀ ਮਿਹਨਤ ਸਦਕਾ ਜੀ ਅਸੀਂ 13 13 ਸੀਟਾਂ ਅਸੀਂ ਪੰਜਾਬ ਦੇ ਵਿੱਚ ਜਿੱਤਾਂਗੇ ਜੀ ਤੇ ਸੈਂਟਰ ਦੀ ਝੋਲੀ ਵਿੱਚ ਅਸੀਂ ਪਾਵਾਂਗੇ ਇਕੱਲੀ ਇਕੱਲੀ ਸੀਟ।
ਸੰਧੂ ਸਾਹਿਬ, ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ, ਪਰ ਹਾਲ ਤੱਕ ਕਾਂਗਰਸ ਪਾਰਟੀ ਨੇ ਟਿਕਟ ਨਹੀਂ ਅਨਾਉਂਸ ਕੀਤੀ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਕਾਂਗਰਸ ਡੈਮੋਕ੍ਰੈਟਿਕ ਪਾਰਟੀ ਹੈ, ਸੋ ਇਹ ਸਾਰੇ ਆਪਣੀ ਸਟੇਟ ਲੀਡਰਸ਼ਿਪ ਨਾਲ, ਹਾਈ ਕਮਾਂਡ ਤੇ ਜਿੰਨੇ ਲੋਕਲ ਵਰਕਰ ਨੇ, ਜਿਹੜੀ ਗਰਾਊਂਡ ਤੇ ਸਾਰਾ ਸਰਵੇ ਕਰਕੇ ਫਿਰ ਟਿਕਟ ਅਨਾਉਂਸ ਕਰਦੇ ਆ। ਸੋ ਇੱਕ ਅੱਧੇ ਦਿਨ 'ਚ ਟਿਕਟ ਅਨਾਉਂਸ ਹੋ ਜਾਣਗੀਆਂ, ਕਿਉਂਕਿ ਆਪਣਾ ਅਜੇ ਸਮਾਂ 1 ਜੂਨ ਨੂੰ ਇਲੈਕਸ਼ਨ ਹੈ ਪੰਜਾਬ ਦੀ। ਸੋ ਅੱਜ ਕੱਲ੍ਹ 'ਚ ਹੋਪਫੁਲੀ ਜਿਹੜੀਆਂ ਪੰਜਾਬ ਦੀਆਂ ਟਿਕਟਾਂ ਨੇ, ਉਹ ਅਨਾਉਂਸ ਹੋ ਜਾਣਗੀਆਂ।
ਕਈ ਆਪਣੇ ਪੁਰਾਣੇ ਕਾਂਗਰਸੀ ਕਹਿ ਰਹੇ ਨੇ ਵੀ ਜਿਹੜੀ ਟਿਕਟ ਹੈ ਉਹ ਕਿਸੇ ਟਕਸਾਲੀ ਬੰਦੇ ਨੂੰ ਦਿੱਤੀ ਜਾਵੇ, ਪੁਰਾਣੇ ਕਾਂਗਰਸੀ ਨੂੰ ਦਿੱਤੀ ਜਾਵੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਇਹ ਹਾਈ ਕਮਾਂਡ ਨੇ ਦੇਖਣਾ ਵੀ ਜਿਹੜਾ ਕੋਈ ਆਪਣੇ ਆਪ ਨੂੰ ਟਕਸਾਲੀ ਕਾਂਗਰਸੀ ਕਹਿੰਦਾ ਹੈ ਜਾਂ ਜਿੰਨੇ ਪੁਰਾਣੇ ਕਾਂਗਰਸੀ ਨੇ ਜਾਂ ਆਪਣੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਪੁਰਾਣੇ ਕਾਂਗਰਸੀ ਹਾਂ, ਵੀ ਉਹ ਵਿਨਿੰਗ ਕੈਂਡੀਡੇਟ ਹੈ ਨੇ, ਉਹ ਜਿੱਤਣ ਦੇ ਯੋਗ ਨੇ, ਤਾਂ ਜ਼ਰੂਰ ਹਾਈ ਕਮਾਂਡ ਵਿਚਾਰ ਕਰੇਗੀ ਇਸ 'ਤੇ। ਨਹੀਂ ਤਾਂ ਹਾਈ ਕਮਾਂਡ ਹਮੇਸ਼ਾ ਸਰਵੇ ਦੇ ਆਧਾਰ 'ਤੇ ਚੱਲਦੀ ਹੈ ਵੀ ਗਰਾਊਂਡ ਦਾ ਸਰਵੇ ਕੀ ਕਹਿੰਦਾ ਹੈ। ਸੋ ਉਹਨਾਂ ਨੇ ਤਿੰਨ ਤਿੰਨ ਸਰਵੇ ਕਰਵਾਏ ਨੇ, ਜੋ ਉਹਨਾਂ ਨੂੰ ਚੰਗਾ ਲੱਗੇਗਾ ਕੈਂਡੀਡੇਟ ਜਿਹੜਾ ਯੋਗ ਹੋਏਗਾ ਜਿੱਤਣ ਦੇ, ਉਹਨੂੰ ਟਿਕਟ ਦੇਣਗੇ।
ਇਹ ਪਿਛਲੇ ਦਿਨੀ ਡਾਕਟਰ ਗਾਂਧੀ ਕਾਂਗਰਸ ਪਾਰਟੀ ਸ਼ਾਮਲ ਹੋਏ ਨੇ, ਚਰਚਾ ਇਹ ਚੱਲ ਰਹੀ ਹੈ ਵੀ ਉਹਨਾਂ ਨੂੰ ਟਿਕਟ ਦਿੱਤੀ ਜਾ ਰਹੀ, ਤੁਸੀਂ ਇਹਨੂੰ ਠੀਕ ਸਮਝ ਰਹੇ ਹੋ?
ਬਿਲਕੁਲ ਜੀ ਬਿਲਕੁਲ, ਡਾਕਟਰ ਗਾਂਧੀ ਨੂੰ ਜੇ ਟਿਕਟ ਮਿਲਦੀ ਹੈ ਤਾਂ ਵਰਕਰ ਜਿਹੜੇ ਨੇ ਉਹ ਖੁਸ਼ ਹੋਣਗੇ, ਕਿਉਂਕਿ ਡਾਕਟਰ ਗਾਂਧੀ ਦਾ ਇੱਕ ਆਪਣਾ ਵਰਕਰ ਵੀ ਹੈਗਾ। ਉਹ ਆਜ਼ਾਦ ਚੋਣ ਲੜੇ ਸੀ 2019 ਦੇ ਵਿੱਚ, 8.5 ਲੱਖ ਪਟਿਆਲਾ ਲੋਕ ਸਭਾ 'ਚ ਵੋਟ ਪੋਲ ਹੋਈ ਸੀਗੀ ਤੇ ਡਾਕਟਰ ਗਾਂਧੀ ਨੂੰ 1,72,000 ਵੋਟਾਂ ਪਈਆਂ ਸੀ। ਲਗਭਗ 20% ਵੋਟ ਡਾਕਟਰ ਗਾਂਧੀ ਆਜ਼ਾਦ ਲੈ ਗਏ ਸੀ ਪਟਿਆਲਾ ਲੋਕ ਸਭਾ ਦੀ। ਸੋ ਉਹਨਾਂ ਦਾ ਆਪਣਾ ਆਧਾਰ ਹੈ ਪਟਿਆਲਾ ਜ਼ਿਲ੍ਹਾ ਦੇ ਵਿੱਚ। ਇੱਕ ਤਾਂ ਉਹਨਾਂ ਦਾ ਕਲੀਨਿਕ ਚੱਲਦਾ ਹੈ, ਉਹ ਉੱਥੇ ਮੁਫਤ ਸੇਵਾਵਾਂ ਦਿੰਦੇ ਨੇ, ਪਰਚੀ ਜਿਹੜੀ ਹੈ ਫੀਸ ਬਹੁਤ ਘੱਟ ਲੈਂਦੇ ਨੇ, 70% ਆਫ ਦਵਾਈਆਂ ਦਿੰਦੇ ਨੇ। ਸੋ ਉਹ ਲੋਕਾਂ ਦੇ ਵਿੱਚ ਵਿਚਰੇ ਹੋਏ ਨੇ, ਲੋਕ ਉਹਨਾਂ ਨਾਲ ਪਰਸਨਲੀ ਜੁੜੇ ਹੋਏ ਨੇ। ਸੋ ਡਾਕਟਰ ਗਾਂਧੀ ਨੂੰ ਜੇ ਟਿਕਟ ਮਿਲਦੀ ਹੈ ਤਾਂ ਕਾਂਗਰਸ ਦੀ ਜਿਹੜੀ ਸੀਟ ਹੈ ਉਹ ਆਲਮੋਸਟ ਕਲੀਅਰ ਹੈ।
ਅਗਰ ਡਾਕਟਰ ਗਾਂਧੀ ਨੂੰ ਟਿਕਟ ਮਿਲਦੀ ਹੈ ਤਾਂ ਦੂਜੇ ਪਾਸੇ ਭਾਜਪਾ ਵੱਲੋਂ ਮਹਾਰਾਣੀ ਪ੍ਰਨੀਤ ਕੌਰ, ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਵੀਰ, ਤਾਂ ਤੁਸੀਂ ਕਿਸ ਦੇ ਨਾਲ ਡਾਕਟਰ ਗਾਂਧੀ ਦਾ ਮੁਕਾਬਲਾ ਸਮਝਦੇ ਹੋ?
ਦੇਖੋ, ਡਾਕਟਰ ਗਾਂਧੀ ਦਾ ਇੰਨਾ ਕਿਸੇ ਨਾਲ ਵੀ ਮੁਕਾਬਲਾ ਨਹੀਂ। ਕਾਰਨ ਕੀ ਹੈ? ਉਹ ਇੱਕ ਆਪਣੇ ਆਪ 'ਚ ਇੱਕ ਸ਼ਖਸੀਅਤ ਨੇ, ਇੱਕ ਸੰਸਥਾ ਨੇ। ਸੋ ਉਹ ਅੱਜ ਜਿਹੜਾ ਹੋਕਾ ਦੇ ਰਹੇ ਨੇ, ਉਹਨਾਂ ਨੇ ਕਾਂਗਰਸ ਨੂੰ ਕਿਉਂ ਪਸੰਦ ਕੀਤਾ? ਕਾਂਗਰਸ ਪਾਰਟੀ ਇੱਕ ਨੈਸ਼ਨਲ ਪਾਰਟੀ ਹੈ, ਸਭ ਤੋਂ ਪੁਰਾਣੀ ਪਾਰਟੀ ਹੈ ਤੇ ਅੱਜ ਜੇ ਬੀਜੇਪੀ ਨੂੰ ਕੋਈ ਪਾਰਟੀ ਟੱਕਰ ਦੇ ਸਕਦੀ ਹੈ ਤਾਂ ਉਹ ਕਾਂਗਰਸ ਪਾਰਟੀ ਹੈ। ਰਾਹੁਲ ਗਾਂਧੀ ਜੀ ਦੀਆਂ ਜਿਵੇਂ ਯਾਤਰਾਵਾਂ ਨਿਕਲੀਆਂ ਨੇ, ਚਾਹੇ ਉਹ ਕੰਨਿਆ ਕੁਮਾਰੀ ਤੋਂ ਜੰਮੂ ਕਸ਼ਮੀਰ ਹੋਏ, ਚਾਹੇ ਮਨੀਪੁਰ ਤੋਂ ਮਹਾਰਾਸ਼ਟਰ ਤੱਕ ਹੋਏ, ਡਾਕਟਰ ਗਾਂਧੀ ਨੇ ਉਹਦੇ ਵਿੱਚ ਆਪਣਾ ਇੱਕ ਬਹੁਤ ਵਧੀਆ ਰੋਲ ਨਿਭਾਇਆ ਤੇ ਡਾਕਟਰ ਸਾਹਿਬ ਨੇ ਕਾਂਗਰਸ ਦੀਆਂ ਨੀਤੀਆਂ ਨੂੰ ਅਪਣਾਇਆ ਹੈ ਵੀ ਕਾਂਗਰਸ ਪਾਰਟੀ ਜਿਹੜੀ ਉਹ ਕਿਸਾਨ ਪੱਖੀ ਹੈ, ਆਮ ਲੋਕ ਪੱਖੀ ਹੈ। ਤੇ ਬੀਜੇਪੀ ਹੈ ਜਿਵੇਂ ਅੱਜ ਇੱਕ ਪਰਿਵਾਰਵਾਦ ਦੀ ਪਾਰਟੀ ਹੋ ਰਹੀ ਹੈ, 10 ਪਰਿਵਾਰਾਂ ਦੇ ਹੱਥ 'ਚ ਉਹ ਸਾਰੇ ਦੇਸ਼ ਦੀ ਸੰਪਤੀ ਦੇ ਰਹੇ ਨੇ ਤੇ ਇਹ ਜਿਹੜਾ ਦੇਸ਼ ਲਈ ਬਹੁਤ ਵੱਡਾ ਜਿਹੜਾ ਨੁਕਸਾਨ ਹੈ, ਘਾਣ ਹੈ। ਮਿਹਨਤਾਂ ਸਾਡੇ ਬਜ਼ੁਰਗਾਂ ਨੇ ਕੀਤੀਆਂ ਹੋਣ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਬਣਾਉਣ 'ਚ ਜਾਂ ਭਾਰਤ ਦੀ ਜਿਹੜੀ ਇਕੋਨਮੀ ਹੈ ਉਹ ਆਮ ਲੋਕਾਂ ਦੀ ਜਿਹੜੀ ਹੈ ਇਕੋਨਮੀ, ਇੰਟਰਨਲ ਇਕੋਨਮੀ ਕਹਿੰਦੇ ਹਾਂ ਆਪਾਂ ਇਹਨੂੰ, ਇਹਦੇ ਨਾਲ ਜਿਹੜੀ ਹੈ ਉਹ ਖੜ੍ਹੀ ਹੋਈ ਹੈ ਤੇ ਅੱਜ ਇੱਕ ਬਣੀ ਬਣਾਈ ਬਿਲਡਿੰਗ ਨੂੰ ਇੱਕ 10 ਪਰਿਵਾਰਾਂ ਦੇ ਹੱਥ 'ਚ ਦਿੱਤਾ ਜਾ ਰਿਹਾ। ਖੜ੍ਹੀ ਜਿਹੜੀ ਤੀਜੀ ਇਕੋਨਮੀ ਹੈ ਸਾਡੀ ਭਾਰਤ ਦੀ ਸਭ ਤੋਂ ਵੱਡੀ, ਜਦੋਂ ਡਾਕਟਰ ਮਨਮੋਹਨ ਸਿੰਘ PM ਬਣੇ ਆ ਤੇ ਉਹਨਾਂ ਨੇ ਜਿਹੜੇ 10 ਸਾਲ ਦੇ ਵਿੱਚ ਭਾਰਤ ਨੂੰ ਬੁਲੰਦੀਆਂ 'ਤੇ ਲੈ ਕੇ ਗਏ ਨੇ, ਦੁਨੀਆ 'ਚ ਤੀਜੀ ਵੱਡੀ ਇਕੋਨਮੀ ਬਣਾਇਆ, ਉਹ ਬਣਿਆ ਬਣਾਇਆ ਢਾਂਚਾ ਅੱਜ ਬੀਜੇਪੀ ਇੱਕ ਚਾਰ ਪਰਿਵਾਰਾਂ ਦੇ ਹੱਥ 'ਚ ਦੇ ਰਹੀ ਹੈ। ਸੋ ਉਹਨੂੰ ਰੋਕਣ ਲਈ ਡਾਕਟਰ ਗਾਂਧੀ ਨੇ ਕਾਂਗਰਸ ਨੂੰ ਅਪਣਾਇਆ ਤੇ ਕਾਂਗਰਸ ਜਿਹੜੀ ਹੈ ਉਹ ਸ਼ਾਇਦ ਡਾਕਟਰ ਗਾਂਧੀ ਨੂੰ ਟਿਕਟ ਦੇ ਕੇ ਅੱਜ ਅਨਾਉਂਸ ਹੋ ਜਾਏਗੀ ਟਿਕਟ ਜਾਂ ਕੱਲ੍ਹ ਹੋ ਜਾਏਗੀ, ਜਾਂ ਕਿਸੇ ਵੀ ਯੋਗ ਕੈਂਡੀਡੇਟ ਨੂੰ ਕਾਂਗਰਸ ਟਿਕਟ ਦਿੰਦੀ ਹੈ ਪਟਿਆਲਾ ਤੋਂ, ਤਾਂ ਅਸੀਂ ਸਾਰੇ ਕਾਂਗਰਸੀ ਉਹਦਾ ਡਟ ਕੇ ਸਮਰਥਨ ਕਰਾਂਗੇ ਤੇ ਬੀਜੇਪੀ ਨੂੰ ਹਰਾਵਾਂਗੇ।
ਪੰਜਾਬ ਦੀਆਂ 13 ਸੀਟਾਂ ਨੇ, ਇਹਦੇ ਵਿੱਚ ਤੁਸੀਂ ਕਿੰਨੀਆਂ ਸੀਟਾਂ ਸਮਝਦੇ ਹੋ ਵੀ ਕਾਂਗਰਸ ਜਿੱਤੇਗੀ?
ਦੇਖੋ, ਜੇ ਤਾਂ ਕਾਂਗਰਸ ਪਾਰਟੀ ਨੇ ਗਰਾਊਂਡ ਦੇ ਸਰਵੇਸ ਦੇ ਅਕੋਰਡਿੰਗ ਟਿਕਟਸ ਦੇਤੀਆਂ, ਯੋਗ ਕੈਂਡੀਡੇਟਸ ਨੂੰ ਦੇਤੀਆਂ, ਉਮੀਦਵਾਰਾਂ ਨੂੰ, ਤਾਂ ਕਾਂਗਰਸ 13 ਦੀਆਂ 13 ਸੀਟਾਂ ਵੀ ਜਿੱਤ ਸਕਦੀ ਹੈ, ਨਹੀਂ ਤਾਂ 10 ਸੀਟਾਂ ਕਿਤੇ ਨਹੀਂ ਗਈਆਂ। 10 ਸੀਟਾਂ ਕਾਂਗਰਸ ਅੱਜ ਜਿੱਤ ਰਹੀ ਹੈ ਸਰਵਿਸ ਦੇ ਵਿੱਚ।